ਅਸਲਾਮ ਅਲੈਕਮ ਵੀਰੋ, ਕੀ ਹਾਲ ਹੈ? ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਵੋਗੇ। ਸੁਣਨ ਚ ਆ ਰਿਹਾ ਹੈ ਕਿ ਬਿਕਰਮ ਸਿੰਘ ਮਜੀਠੀਆ ਹੁਣ ਸਾਰੀ ਉਮਰ ਵਾਸਤੇ ਜੇਲ੍ਹ 'ਚ ਰਹੇਗਾ। ਵੀਰੋ, ਇਹ ਗੱਲ ਮੈਂ ਨਹੀਂ ਆਖਦਾ ਪਿਆ, ਇਹ ਗੱਲ ਪੰਜਾਬ ਦੀ ਆਵਾਮ, ਪੰਜਾਬ ਦੀ ਜਨਤਾ, ਪੰਜਾਬ ਦੇ ਲੋਕ ਕਹਿੰਦੇ ਆ ਤੇ ਨਾਲ ਹੀ ਨਾਲ ਕੁਝ ਸਿਆਸੀ ਲੀਡਰ, ਵੱਡੇ ਰਹਿਨੁਮਾ, ਉਹ ਵੀ ਇਹ ਗੱਲ ਕਰਦੇ ਪਏ ਕਿ ਬਿਕਰਮ ਸਿੰਘ ਮਜੀਠੀਆ ਹੁਣ ਸਾਰੀ ਉਮਰ ਜੇਲ੍ਹ 'ਚ ਰਹੇਗਾ। ਤੇ ਅੱਜ ਇਹ ਪੱਤਰਕਾਰ ਇਹਨਾਂ ਸਾਰੀਆਂ ਗੱਲਾਂ ਦਾ ਖੁਲਾਸਾ ਕਰਦੇ ਪਏ ਆ। ਪਹਿਲਾਂ ਆਪਾਂ ਚੱਲ ਕੇ ਦੇਖ ਲੈਣਾ ਅੱਜ ਦੀ ਵੀਡੀਓ, ਫਿਰ ਕਰਨੇ ਇਸ ਤੇ ਵਿਚਾਰ।
ਪੰਜਾਬ ਦਾ ਸਾਬਕਾ ਮਿਨਿਸਟਰ ਬਿਕਰਮਜੀਤ ਸਿੰਘ ਮਜੀਠੀਆ ਪਿਛਲੇ 1 ਮਹੀਨੇ ਤੋਂ ਜੇਲ੍ਹ ਦੇ ਵਿੱਚ ਆ। ਡਰੱਗ ਮਨੀ ਲਾਂਡਰਿੰਗ ਤੋਂ ਲੈ ਕੇ ਕਈ ਅਜਿਹੇ ਐਲੀਗੇਸ਼ਨ ਬਿਕਰਮਜੀਤ ਸਿੰਘ ਮਜੀਠੀਆ ਦੇ ਉੱਪਰ ਲੱਗ ਚੁੱਕੇ ਆ ਕਿ ਜਿੰਨੇ ਵੀ ਪੋਲੀਟੀਕਲ ਐਕਸਪਰਟ ਆ, ਉਹ ਇਹ ਗੱਲ ਕਹਿ ਰਹੇ ਆ ਕਿ ਹੋ ਸਕਦਾ ਜਿਹੜਾ ਬਿਕਰਮਜੀਤ ਸਿੰਘ ਮਜੀਠੀਆ ਹੁਣ ਕਦੇ ਵੀ ਇਹ ਜੇਲ੍ਹ ਤੋਂ ਬਾਹਰ ਨਾ ਆਵੇ। ਤੇ ਜਿੰਨੇ ਵੀ ਵਿਰੋਧੀ ਆ, ਉਹ ਇਹਨੂੰ ਬਦਲੇ ਦੀ ਰਾਜਨੀਤੀ ਕਹਿ ਰਹੇ ਆ ਤੇ ਭਗਵੰਤ ਮਾਨ ਦੇ ਇਸ ਟੌਪਿਕ ਦੇ ਉੱਪਰ ਜਿਹੜੇ ਵਿਚਾਰ ਆ, ਉਹ ਕੁਝ ਅਲੱਗ ਨੇ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਸਾਹਮਣੇ ਹਰ ਇੱਕ ਸੱਚਾਈ ਨੂੰ ਖੋਲ੍ਹ ਕੇ ਰੱਖ ਦੂੰਗਾ ਤਾਂ ਕਿ ਤੁਹਾਨੂੰ ਆਪਣਾ ਓਪੀਨੀਅਨ ਬਣਾਉਣ ਦੇ ਵਿੱਚ ਆਸਾਨੀ ਹੋ ਸਕੇ ਕਿ ਕੀ ਜਿਹੜਾ ਇਹ ਬਿਕਰਮਜੀਤ ਸਿੰਘ ਮਜੀਠੀਆ, ਇਹਨੇ ਕਿਸ ਤਰੀਕੇ ਇਹ ਜਿਹੜਾ ਨਸ਼ਿਆਂ ਦਾ ਕਾਰੋਬਾਰ ਆ ਉਹ ਕੀਤਾ ਜਾਂ ਨਹੀਂ ਕੀਤਾ, ਤੇ ਜਿਹੜੇ ਇਹ 540 ਕਰੋੜ ਰੁਪਏ ਦੀ ਮਨੀ ਲਾਂਡਰਿੰਗ ਦੇ ਦੋਸ਼ ਲੱਗ ਰਹੇ ਆ, ਇਹਨਾਂ ਦੇ ਵਿੱਚ ਕਿੰਨੀ ਕੁ ਸੱਚਾਈ ਆ, ਕੀ ਸੱਚਾਈ ਆ ਉਹ ਸਰਾਇਆ ਇੰਡਸਟਰੀਜ਼ ਦੀ, ਤੇ ਜਿਹੜੇ 30 ਮੋਬਾਈਲ ਫੋਨ ਬਿਕਰਮਜੀਤ ਸਿੰਘ ਮਜੀਠੀਆ ਦੇ ਘਰ ਦੇ ਵਿੱਚੋਂ ਫੜੇ ਗਏ ਆ ਨਾ, ਕਿਵੇਂ ਉਹ ਹੁਣ ਬਿਕਰਮ ਮਜੀਠੀਆ ਦੇ ਜੜ੍ਹਾਂ ਦੇ ਵਿੱਚ ਬਹਿ ਸਕਦੇ ਆ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਟੇਲ ਦੇ ਵਿੱਚ ਇਹਨਾਂ ਸਾਰੇ ਟੌਪਿਕਸ ਦੇ ਉੱਪਰ ਗੱਲ ਕਰਾਂਗੇ। ਸੋ ਆਪਣੀ ਜਿਹੜੀ ਇਹ ਕਹਾਣੀ ਆ, ਇਹ ਸ਼ੁਰੂ ਹੁੰਦੀ ਆ ਸਾਲ 2002 ਤੋਂ, ਜਦੋਂ ਇੱਕ ਐਕਸ ਡੀਐਸਪੀ ਤੇ ਅਰਜੁਨ ਅਵਾਰਡ ਵਿਨਰ ਜਗਦੀਸ਼ ਭੋਲਾ ਉੱਪਰ ਨਸ਼ਿਆਂ ਦੀ ਤਸਕਰੀ ਨੂੰ ਲੈ ਕੇ ਦੋਸ਼ ਲੱਗਦੇ ਆ। ਤੇ ਜਦੋਂ ਹੀ ਇਹਦੇ ਉੱਪਰ ਇਹ ਦੋਸ਼ ਲੱਗਦੇ ਆ ਨਾ, ਇਹਨੂੰ ਫੋਰਸ ਤੋਂ ਤਾਂ ਸਸਪੈਂਡ ਕਰ ਦਿੱਤਾ ਜਾਂਦਾ, ਪਰ ਫਿਰ 11 ਨਵੰਬਰ ਸਾਲ 2013 ਨੂੰ ਉਹਦੇ ਚਾਰ ਸਾਥੀਆਂ ਸਮੇਤ ਉਹਨੂੰ 700 ਕਰੋੜ ਰੁਪਏ ਦੇ ਸਿੰਥੈਟਿਕ ਡਰੱਗ ਬਣਾਉਣ ਦੇ ਮਾਮਲੇ ਦੇ ਵਿੱਚ ਇੱਕ ਵਾਰ ਫਿਰ ਤੋਂ ਅਰੈਸਟ ਕਰ ਲਿਆ ਜਾਂਦਾ। ਤੇ ਇਹਦੀ ਗ੍ਰਿਫਤਾਰੀ ਦੇ ਸਮੇਂ ਇਹਦੇ ਸਾਥੀਆਂ ਦੇ ਕੋਲੋਂ 20 ਕਰੋੜ ਰੁਪਏ ਦੇ ਨਸ਼ੀਲੇ ਪਦਾਰਥ ਆਈਸ, ਐਫਰੇਡਰਾਈਨ ਤੇ ਸੂਡੋ ਐਫਰੇਡਰਾਈਨ ਵੀ ਬਰਾਮਦ ਕੀਤੇ ਗਏ ਸੀ। ਤੇ ਇਹ ਕੋਈ ਆਮ ਡਰੱਗ ਨਹੀਂ, ਬਲਕਿ ਜਿਹੜਾ ਆਈਸ ਨਾਂ ਦਾ ਇਹ ਡਰੱਗ ਆ ਨਾ, ਇਹ ਮੈਥਾਮੈਟਾਫਾਈਨ ਦਾ ਇੱਕ ਬਹੁਤ ਸ਼ੁੱਧ ਰੂਪ ਆ, ਜਿਹਦੀ ਕਿ 1 ਗ੍ਰਾਮ ਦੀ ਕੀਮਤ ਵੈਸਟ ਕੰਟਰੀਆਂ ਦੇ ਵਿੱਚ $1000 ਤੋਂ ਵੀ ਵੱਧ ਹੋ ਸਕਦੀ ਆ। ਤੇ ਜਿਹੜੇ ਐਫਰਾਡਰਾਈਨ ਤੇ ਸੁਡੋ ਐਫਰਾਡਰਾਈਨ ਨਾਂ ਦੇ ਕੈਮੀਕਲ ਇਹਨਾਂ ਤੋਂ ਫੜੇ ਗਏ ਸੀ, ਇਹਨਾਂ ਦੀ ਵਰਤੋਂ ਸਿੰਥੈਟਿਕ ਡਰੱਗ ਬਣਾਉਣ ਦੇ ਲਈ ਕੀਤੀ ਜਾਂਦੀ ਆ। ਇਸ ਸਮੇਂ ਜਦੋਂ ਪੁਲਿਸ ਨੇ ਜਗਦੀਸ਼ ਭੋਲਾ ਨੂੰ ਫੜਿਆ ਸੀ, ਉਹ ਬਿਕਰਮਜੀਤ ਸਿੰਘ ਮਜੀਠੀਆ ਦਾ ਨਾਂ ਨਹੀਂ ਲੈਂਦਾ, ਬਲਕਿ ਉਹ ਪੁਲਿਸ ਨੂੰ ਦੱਸਦਾ ਕਿ ਇਹ ਜਿਹੜੇ ਡਰੱਗ ਆ ਨਾ, ਇਹ ਤਾਂ ਉਹਨੂੰ ਜਗਜੀਤ ਸਿੰਘ ਚਹਿਲ ਦੇ ਦੁਆਰਾ ਸਪਲਾਈ ਕੀਤੇ ਜਾਂਦੇ ਆ, ਜੋ ਕਿ ਹਿਮਾਚਲ ਪ੍ਰਦੇਸ਼ ਦੇ ਬੱਦੀ ਕਸਬੇ ਦੇ ਵਿੱਚ ਦੋ ਫਾਰਮਾ ਕੰਪਨੀਆਂ ਦਾ ਮਾਲਕ ਆ। ਤੇ ਜਗਦੀਸ਼ ਭੋਲਾ ਦੀ ਗ੍ਰਿਫਤਾਰੀ ਤੋਂ ਸਹੀ 2 ਦਿਨਾਂ ਬਾਅਦ ਜਗਜੀਤ ਸਿੰਘ ਚਾਹਲ ਨੂੰ ਵੀ ਅੰਮ੍ਰਿਤਸਰ ਤੋਂ ਗ੍ਰਿਫਤਾਰ ਕਰ ਲਿਆ ਜਾਂਦਾ। ਤੇ ਜਦੋਂ ਇਹਦੇ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਨਾ, ਤੇ ਪੁੱਛਗਿੱਛ ਤੋਂ ਬਾਅਦ ਇਹਦੀਆਂ ਜਿਹੜੀਆਂ ਫਾਰਮਾ ਕੰਪਨੀਆਂ ਸੀ, ਉਹਨਾਂ ਦੇ ਉੱਪਰ ਛਾਪਾਮਾਰੀ ਕੀਤੀ ਜਾਂਦੀ ਆ। ਤਾਂ ਜਿਹੜੀ ਇਹਦੀ ਇੱਕ ਐਮਬੀਪੀ ਫਾਰਮਾ ਨਾਂ ਦੀ ਕੰਪਨੀ ਸੀ, ਉਹਦੇ ਵਿੱਚੋਂ 110 ਕਿਲੋਗ੍ਰਾਮ, ਜਿਹਨੂੰ ਪੰਜਾਬ ਹਰਿਆਣਾ ਹਾਈ ਕੋਰਟ ਨੇ ਨਸ਼ੀਲਾ ਪਾਊਡਰ ਮਿਸ਼ਰਣ ਕਿਹਾ ਸੀ, ਉਹ ਬਰਾਮਦ ਹੁੰਦਾ ਤੇ ਨਾਲ ਹੀ 225 ਕਿਲੋਗ੍ਰਾਮ ਸੁਡੋ ਐਫੇਡਰਾਈਨ, 75 ਕਿਲੋਗ੍ਰਾਮ ਐਫੇਡਰਾਈਨ ਤੇ 125 ਕਿਲੋਗ੍ਰਾਮ ਆਈਸ ਬਰਾਮਦ ਕੀਤੀ ਜਾਂਦੀ ਆ ਕੱਲੀ ਐਮਬੀਪੀ ਫਾਰਮਾ ਕੰਪਨੀ ਤੋਂ। ਤੇ ਜਿਹੜੀ ਮੋਂਟੇਕ ਬਾਇਓ ਫਾਰਮਾ ਨਾਂ ਦੀ ਦੂਜੀ ਕੰਪਨੀ ਸੀ ਜਗਜੀਤ ਸਿੰਘ ਚਹਿਲ ਦੀ, ਉਹਦੇ ਵਿੱਚ ਵੀ ਜਦੋਂ ਛਾਪਾਮਾਰੀ ਕੀਤੀ ਜਾਂਦੀ ਹੈ ਨਾ, ਤਾਂ ਉਹਦੇ ਵਿੱਚੋਂ ਵੀ 165 ਕਿਲੋਗ੍ਰਾਮ ਨਸ਼ੀਲਾ ਪਾਊਡਰ, 250 ਗ੍ਰਾਮ ਮੈਥਾਮੈਫੇਟਾਮਾਈਨ, 175 ਕਿਲੋਗ੍ਰਾਮ ਸੁਡੋ ਐਫੇਡਰਾਈਨ ਤੇ 8.5 ਕਿਲੋ ਦੇ ਕਰੀਬ ਆਈਸ ਬਰਾਮਦ ਕੀਤੀ ਜਾਂਦੀ ਆ। ਹਾਲਾਂਕਿ ਜਿਹੜਾ ਜਗਜੀਤ ਸਿੰਘ ਚਾਹਲ ਸੀ, ਇਹਦੀਆਂ ਜਿਹੜੀਆਂ ਫਾਰਮਾ ਕੰਪਨੀਆਂ ਸੀ, ਇਹਨਾਂ ਦੇ ਕੋਲ ਸੁਡੋ ਐਫੇਡਰਾਈਨ ਤੇ ਐਫੇਡਰਾਈਨ ਨਾਂ ਦੇ ਜਿਹੜੇ ਇਹ ਕੈਮੀਕਲ ਆ, ਇਹਨਾਂ ਨੂੰ ਬਣਾਉਣ ਦੇ ਲਾਇਸੈਂਸ ਸੀ। ਤੇ ਤੁਸੀਂ ਨੋਟ ਕਰਿਓ ਕਿ ਸਾਲ 2013 ਤੱਕ ਪੁਲਿਸ ਨੇ ਵੱਡੇ ਵੱਡੇ ਜਿਹੜੇ ਡਰੱਗ ਤਸਕਰ ਆ, ਉਹ ਫੜੇ ਸੀਗੇ, ਪਰ ਫਿਰ ਇੱਕ ਬੰਦੇ ਦਾ ਨਾਂ ਆਉਣ ਸਾਰ ਇਹ ਜਿਹੜੀ ਪੁਲਿਸ ਜਾਂਚ ਕਰ ਰਹੀ ਸੀ ਤੇ ਵੱਡੇ ਵੱਡੇ ਡਰੱਗ ਤਸਕਰ ਫੜ ਰਹੀ ਸੀ ਨਾ, ਇਹ ਸਡਨਲੀ ਰੁਕ ਜਾਂਦੀ ਆ। ਤੇ ਉਹ ਬੰਦੇ ਦਾ ਨਾਂ ਸੀ ਬਿਕਰਮਜੀਤ ਸਿੰਘ ਮਜੀਠੀਆ। ਪੰਜਾਬ ਦੀ ਜਨਤਾ ਦੀ ਧਾਰਨਾ ਦੇ ਅਨੁਸਾਰ ਨਾ, ਜਦੋਂ ਹੀ ਬਿਕਰਮਜੀਤ ਸਿੰਘ ਮਜੀਠੀਆ ਦਾ ਨਾਂ ਆਉਂਦਾ ਨਾ ਇਸ ਕੇਸ ਦੇ ਵਿੱਚ, ਜਦੋਂ ਜਗਦੀਸ਼ ਭੋਲਾ, ਉਹਦੇ ਸਾਥੀ ਜਗਜੀਤ ਸਿੰਘ ਚਹਿਲ ਤੇ ਇਹਨਾਂ ਦਾ ਹੀ ਇੱਕ ਹੋਰ ਸਾਥੀ ਮਨਿੰਦਰ ਸਿੰਘ ਔਲਖ ਇਹ ਗੱਲ ਕਹਿੰਦੇ ਆ ਨਾ ਕਿ ਜਿਹੜਾ ਵੀ ਇਹ ਡਰੱਗ ਦਾ ਲੈਣ ਦੇਣ ਹੋ ਰਿਹਾ, ਇਹਦੇ ਵਿੱਚ ਉਹਨਾਂ ਦਾ ਇੱਕ ਹੋਰ ਸਾਥੀ ਆ ਬਿਕਰਮਜੀਤ ਸਿੰਘ ਮਜੀਠੀਆ, ਤਾਂ ਉਦੋਂ ਬਾਅਦ ਇਹ ਜਿਹੜੀ ਜਾਂਚ ਕਰ ਰਹੀ ਸੀ ਪੁਲਿਸ, ਇਹ ਸਡਨਲੀ ਸਲੋ ਹੋ ਜਾਂਦੀ ਆ। ਤੇ ਕਿਉਂਕਿ ਜਿਹੜਾ ਇਹ ਡਰੱਗ ਕੇਸ ਸੀ ਨਾ, ਇਹਦੇ ਨਾਲ ਪੈਸਾ ਵੀ ਇਨਵੋਲਵ ਸੀ, ਜਿਹਦੇ ਕਰਕੇ ਇਸ ਕੇਸ ਦੇ ਵਿੱਚ ਈਡੀ ਦੀ ਐਂਟਰੀ ਹੋ ਜਾਂਦੀ ਆ। ਤੇ ਜਦੋਂ ਈਡੀ ਜਾਂਚ ਕਰਦੀ ਆ ਨਾ, ਜਗਦੀਸ਼ ਭੋਲਾ, ਮਨਿੰਦਰ ਔਲਖ ਤੇ ਜਗਜੀਤ ਸਿੰਘ ਚਹਿਲ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਨਾ, ਤਾਂ ਦੋ ਬੰਦਿਆਂ ਦੇ ਨਾਂ ਜਿਹੜੇ ਆ ਉਹ ਹੋਰ ਨਿਕਲ ਕੇ ਆਉਂਦੇ ਆ, ਸਤਪ੍ਰੀਤ ਸਿੰਘ ਸੱਤਾ ਤੇ ਪਰਮਿੰਦਰ ਸਿੰਘ ਪਿੰਦੀ, ਜਿਹੜੇ ਕਿ ਕੈਨੇਡਾ ਦੇ ਸਿਟੀਜ਼ਨ ਸੀਗੇ। ਤੇ ਈਡੀ ਨੂੰ ਦਿੱਤੇ ਆਪਦੇ ਬਿਆਨਾਂ ਦੇ ਵਿੱਚ ਮਨਿੰਦਰ ਸਿੰਘ ਔਲਖ ਸੀ ਜਿਹੜਾ, ਉਹ ਈਡੀ ਦੇ ਅਧਿਕਾਰੀਆਂ ਨੂੰ ਦੱਸਦਾ ਕਿ ਸਾਲ 2007 ਦੇ ਵਿੱਚ ਬਿਕਰਮਜੀਤ ਸਿੰਘ ਮਜੀਠੀਆ ਨੇ ਸਤਪ੍ਰੀਤ ਸਿੰਘ ਸੱਤਾ ਨੂੰ ਉਹਦੇ ਨਾਲ ਮਿਲਾਇਆ ਸੀ ਤੇ ਮਨਿੰਦਰ ਸਿੰਘ ਔਲਖ ਨੂੰ ਆਰਡਰ ਦਿੱਤੇ ਸੀ ਕਿ ਜਿਹੜਾ ਸਤਪ੍ਰੀਤ ਸੱਤਾ ਨਾ, ਇਹ ਕੈਨੇਡਾ ਦੇ ਵਿੱਚ ਡਰੱਗਸ ਦਾ ਵਪਾਰ ਕਰਨਾ ਚਾਹੁੰਦਾ ਤੇ ਮਨਿੰਦਰ ਔਲਖ ਨੂੰ ਕਿਹਾ ਸੀ ਕਿ ਤੂੰ ਇਹਦੀ ਮਦਦ ਕਰਨੀ ਆ ਇਸ ਡਰੱਗ ਦੇ ਵਪਾਰ ਦੇ ਵਿੱਚ। ਜਦੋਂ 25 ਨਵੰਬਰ ਸਾਲ 2009 ਨੂੰ ਬਿਕਰਮਜੀਤ ਸਿੰਘ ਮਜੀਠੀਆ ਦੇ ਵਿਆਹ ਦੀ ਰਿਸੈਪਸ਼ਨ ਸੀ ਚੰਡੀਗੜ੍ਹ ਦੇ ਵਿੱਚ, ਤਾਂ ਸਤਪ੍ਰੀਤ ਸਿੰਘ ਸੱਤਾ ਸੀ ਜਿਹੜਾ, ਉਹ ਮਨਿੰਦਰ ਔਲਖ ਦੇ ਨਾਲ ਪਰਮਿੰਦਰ ਸਿੰਘ ਪਿੰਦੀ ਨੂੰ ਮਿਲਾਉਂਦਾ, ਜਿਹੜਾ ਕਿ ਕੈਨੇਡਾ ਦੇ ਵਿੱਚ ਕੁਝ ਕੁ ਡਰੱਗਸ ਇੰਪੋਰਟ ਕਰਨੇ ਚਾਹੁੰਦਾ ਸੀਗਾ। ਤੇ ਜਦੋਂ ਉਹ ਪਰਮਿੰਦਰ ਸਿੰਘ ਪਿੰਦੀ ਸੀ ਜਿਹੜਾ, ਉਹ ਮਨਿੰਦਰ ਔਲਖ ਨੂੰ ਕਹਿੰਦਾ ਕਿ ਕੋਈ ਅਜਿਹਾ ਫਾਰਮਾ ਓਨਰ ਲੱਭੇ ਜਿਹੜਾ ਇਹ ਡਰੱਗ ਪ੍ਰੋਡਿਊਸ ਕਰਦਾ ਹੋਵੇ। ਤੇ ਉਦੋਂ ਬਾਅਦ ਜਗਜੀਤ ਸਿੰਘ ਚਾਹਲ ਦੀ ਫਿਰ ਐਂਟਰੀ ਹੁੰਦੀ ਆ ਤੇ ਮਨਿੰਦਰ ਔਲਖ ਫਿਰ ਜਗਜੀਤ ਸਿੰਘ ਚਹਿਲ ਨੂੰ ਪਰਮਿੰਦਰ ਸਿੰਘ ਪਿੰਦੀ ਦੇ ਨਾਲ ਮਿਲਾਉਂਦਾ ਤੇ ਜਗਜੀਤ ਸਿੰਘ ਚਹਿਲ ਨੂੰ ਮਨਿੰਦਰ ਔਲਖ ਆ ਇਹ ਦੱਸਦਾ ਕਿ ਇਹ ਜਿਹੜਾ ਪਰਮਿੰਦਰ ਸਿੰਘ ਪਿੰਦੀ ਆ ਨਾ, ਇਹ ਬਿਕਰਮਜੀਤ ਸਿੰਘ ਮਜੀਠੀਆ ਦਾ ਖਾਸ ਆ। ਤੇ ਉਸ ਸਮੇਂ ਪਰਮਿੰਦਰ ਸਿੰਘ ਪਿੰਦੀ ਜਗਜੀਤ ਸਿੰਘ ਚਹਿਲ ਨੂੰ ਨਾ ਇੱਕ ਕਾਗਜ਼ ਦੇ ਉੱਪਰ ਕੁਝ ਕੁ ਡਰੱਗਸ ਲਿਖ ਕੇ ਦਿੰਦਾ ਤੇ ਇਹ ਜਿਹੜੇ ਡਰੱਗ ਸੀਗੇ ਨਾ, ਇਹ ਕੰਟਰੋਲਡ ਡਰੱਗ ਸੀਗੇ। ਹਰ ਕੋਈ ਆਮ ਬੰਦਾ ਇਹ ਜਿਹੜੇ ਡਰੱਗ ਸੀਗੇ, ਇਹ ਇੰਪੋਰਟ ਨਹੀਂ ਕਰ ਸਕਦਾ ਸੀ। ਪਰ ਜਗਜੀਤ ਸਿੰਘ ਚਾਹਲ ਦੀਆਂ ਜਿਹੜੀਆਂ ਦੋ ਫਾਰਮਾ ਕੰਪਨੀਆਂ ਸੀ, ਉਹਨਾਂ ਦੇ ਕੋਲ ਇਹ ਜਿਹੜਾ ਕੈਮੀਕਲ ਪੈਦਾ ਕਰਨ ਦੇ ਲਾਇਸੈਂਸ ਸੀਗੇ, ਜਿਹਦੇ ਕਾਰਨ ਇਹਨਾਂ ਦੇ ਵਿੱਚ ਡੀਲ ਹੋ ਜਾਂਦੀ ਆ। ਹੁਣ ਤੁਸੀਂ ਆਪ ਸੋਚੋ ਕਿ ਜਗਦੀਸ਼ ਭੋਲਾ ਤੋਂ ਜਦੋਂ ਇਨਵੈਸਟੀਗੇਸ਼ਨ ਕੀਤੀ ਜਾਂਦੀ ਆ, ਉਹ ਇੱਕ ਨਾਂ ਲੈਂਦਾ ਬਿਕਰਮਜੀਤ ਸਿੰਘ ਮਜੀਠੀਆ ਦਾ। ਮਨਿੰਦਰ ਔਲਖ ਤੋਂ ਜਦੋਂ ਇਨਵੈਸਟੀਗੇਸ਼ਨ ਕੀਤੀ ਜਾਂਦੀ ਆ, ਤਾਂ ਉਹ ਇੱਕ ਨਾਂ ਲੈਂਦਾ ਕਿ ਬਿਕਰਮਜੀਤ ਸਿੰਘ ਮਜੀਠੀਆ ਨੇ ਉਹਨੂੰ ਸਤਪ੍ਰੀਤ ਸੱਤੇ ਨਾਲ ਮਿਲਾਇਆ ਸੀ ਤੇ ਸਤਪ੍ਰੀਤ ਸੱਤੇ ਨੇ ਬਿਕਰਮਜੀਤ ਸਿੰਘ ਮਜੀਠੀਆ ਦੇ ਵਿਆਹ ਦੀ ਰਿਸੈਪਸ਼ਨ ਦੇ ਵਿੱਚ ਪਰਮਿੰਦਰ ਪਿੰਦੀ ਦੇ ਨਾਲ ਮਿਲਾਇਆ। ਤੇ ਜਿਹੜਾ ਜਗਜੀਤ ਸਿੰਘ ਚਾਹਲ ਆ, ਉਹ ਵੀ ਬੰਦਾ ਕਿਸੇ ਨਾ ਕਿਸੇ ਤਰੀਕੇ ਬਿਕਰਮਜੀਤ ਸਿੰਘ ਮਜੀਠੀਆ ਦੇ ਨਾਂ ਦੇ ਨਾਲ ਜੁੜਿਆ ਹੋਇਆ। ਸੋ ਹਰ ਇੱਕ ਜਿਹੜਾ ਵੀ ਡਰੱਗ ਤਸਕਰ ਫੜਿਆ ਗਿਆ ਸੀ ਉਸ ਸਮੇਂ, ਉਹ ਇੱਕੋ ਨਾਂ ਲੈ ਰਿਹਾ ਸੀ ਬਿਕਰਮਜੀਤ ਸਿੰਘ ਮਜੀਠੀਆ ਦਾ। ਪਰ ਜਦੋਂ ਬਿਕਰਮਜੀਤ ਸਿੰਘ ਮਜੀਠੀਆ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਨਾ, ਤਾਂ ਇੱਕ ਜਿਹੜਾ ਇਹ ਪੁੱਛਗਿੱਛ ਕਰਨ ਵਾਲਾ ਅਧਿਕਾਰੀ ਸੀ, ਉਹਦੇ ਅਨੁਸਾਰ ਇਹ ਜਿਹੜਾ ਬਿਕਰਮਜੀਤ ਸਿੰਘ ਮਜੀਠੀਆ ਇਹਨਾਂ ਕਿਸੇ ਵੀ ਬੰਦੇ ਨੂੰ ਪਛਾਣਨ ਤੋਂ ਇਨਕਾਰ ਕਰ ਦਿੰਦਾ। ਤੇ ਜਿੰਨੀਆਂ ਵੀ ਏਜੰਸੀਜ਼ ਉਸ ਸਮੇਂ ਇਹ ਜਾਂਚ ਕਰ ਰਹੀਆਂ ਸੀ ਨਾ, ਉਹਨਾਂ ਨੇ ਇੱਕ ਵਾਰੀ ਵੀ ਇਸ ਚੀਜ਼ ਦੀ ਇਨਵੈਸਟੀਗੇਸ਼ਨ ਨਹੀਂ ਕੀਤੀ ਕਿ ਕੀ ਬਿਕਰਮ ਮਜੀਠੀਆ ਇਹਨਾਂ ਦੇ ਨਾਲ ਜੁੜਿਆ ਹੋਇਆ। ਕੋਈ ਵੀ ਕਿਸੇ ਵੀ ਬੰਦੇ ਨੇ ਇਹਦੇ ਫੋਨ ਰਿਕਾਰਡਸ ਨਹੀਂ ਚੈੱਕ ਕੀਤੇ, ਕਿਸੇ ਵੀ ਤਰੀਕੇ ਦੀ ਕੋਈ ਵੀ ਜਾਂਚ ਨਹੀਂ ਕੀਤੀ ਗਈ। ਯਾਨੀ ਕਿ ਬਿਕਰਮ ਮਜੀਠੀਆ ਦਾ ਜਿਹੜਾ ਇਹ ਨਾਂ ਆ ਗਿਆ ਸੀ, ਉਦੋਂ ਬਾਅਦ ਇਸ ਕੇਸ ਦੇ ਉੱਪਰ ਮਿੱਟੀ ਪਾਉਣ ਦੀ ਬਹੁਤ ਜ਼ਿਆਦਾ ਕੋਸ਼ਿਸ਼ ਕੀਤੀ ਗਈ ਸੀ। ਤਾਂ ਇਹਦਾ ਕਾਰਨ ਤੁਹਾਨੂੰ ਪਤਾ ਹੀ ਹੋਊਗਾ ਕਿ ਸੈਂਟਰ ਦੇ ਵਿੱਚ ਵੀ ਤੇ ਸਟੇਟ ਦੇ ਵਿੱਚ ਵੀ ਸਾਲ 2014 ਦੇ ਬਾਅਦ ਅਕਾਲੀ ਬੀਜੇਪੀ ਗੱਠਜੋੜ ਵਾਲੀ ਸਰਕਾਰ ਆ ਗਈ ਸੀਗੀ, ਜਿਹਦੇ ਕਾਰਨ ਜਿੰਨੀਆਂ ਵੀ ਇਹ ਏਜੰਸੀਆਂ ਸੀ, ਇਹਨਾਂ ਦੇ ਉੱਪਰ ਸਰਕਾਰ ਨੇ ਦਬਾਅ ਬਣਾਇਆ ਸੀ ਕਿ ਇਹ ਜਾਂਚ ਨਾ ਕਰਨ ਇਸ ਮਾਮਲੇ ਦੀ। ਪਰ ਕਿਸੇ ਵੀ ਬੰਦੇ ਨੂੰ ਜੇਕਰ ਇਸ ਗੱਲ ਦਾ ਸ਼ੱਕ ਆ ਨਾ ਕਿ ਸਰਕਾਰ ਨੇ ਦਬਾਅ ਨਹੀਂ ਬਣਾਇਆ ਸੀ ਇਹਨਾਂ ਏਜੰਸੀਆਂ ਦੇ ਉੱਪਰ, ਤਾਂ ਇਹਦੇ ਵੀ ਸਬੂਤ ਮੈਂ ਤੁਹਾਨੂੰ ਅੱਗੇ ਦੇ ਦਿੰਦਾ। ਜੇਕਰ ਆਪਾਂ ਗੱਲ ਕਰੀਏ ਨਾ, ਤਾਂ ਜਦੋਂ ਈਡੀ ਦੀ ਜਾਂਚ ਦੇ ਵਿੱਚ ਬਿਕਰਮਜੀਤ ਸਿੰਘ ਮਜੀਠੀਆ ਦਾ ਨਾਂ ਵਾਰ-ਵਾਰ ਆ ਰਿਹਾ ਸੀ, ਤਾਂ ਈਡੀ ਦੇ ਉਸ ਸਮੇਂ ਦੇ ਸਬ ਇੰਸਪੈਕਟਰ ਨਿਰੰਜਨ ਸਿੰਘ ਬਿਕਰਮ ਮਜੀਠੀਆ ਨੂੰ ਸੰਮਨ ਦਿੰਦੇ ਆ ਕਿ ਉਹ ਉਹਨਾਂ ਤੋਂ ਪੁੱਛਗਿੱਛ ਕਰਨੀ ਚਾਹੁੰਦੇ ਆ। ਤੇ 26 ਦਸੰਬਰ ਸਾਲ 2014 ਨੂੰ ਜਦੋਂ ਬਿਕਰਮਜੀਤ ਸਿੰਘ ਮਜੀਠੀਆ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਨਾ, ਤਾਂ ਇਸ ਪੁੱਛਗਿੱਛ ਦੇ ਸਹੀ 20 ਦਿਨਾਂ ਦੇ ਬਾਅਦ ਨਿਰੰਜਨ ਸਿੰਘ ਦਾ ਟਰਾਂਸਫਰ ਕਲਕੱਤਾ ਦੇ ਵਿੱਚ ਕਰ ਦਿੱਤਾ ਜਾਂਦਾ। ਸੋ ਯਾਨੀ ਕਿ ਤੁਸੀਂ ਅੰਦਾਜ਼ਾ ਲਾ ਸਕਦੇ ਆ ਕਿ ਕਿਸ ਤਰੀਕੇ ਇੱਕ ਫਿਲਮੀ ਸੀਨ ਚੱਲ ਰਿਹਾ ਸੀਗਾ। ਹਾਲਾਂਕਿ ਪੰਜਾਬ ਹਰਿਆਣਾ ਹਾਈ ਕੋਰਟ ਨੇ ਬਾਅਦ ਦੇ ਵਿੱਚ ਇਹ ਜਿਹੜਾ ਟਰਾਂਸਫਰ ਹੋਇਆ ਸੀ, ਇਹਦੇ ਉੱਪਰ ਰੋਕ ਲਗਾਤੀ ਸੀਗੀ, ਪਰ ਨਿਰੰਜਨ ਸਿੰਘ ਨੇ ਆਪਦੇ ਬਿਆਨਾਂ ਦੇ ਵਿੱਚ ਵਾਰ-ਵਾਰ ਇੱਕੋ ਗੱਲ ਕਹੀ ਆ ਕਿ ਜਿੰਨੇ ਵੀ ਉਹਦੇ ਸੀਨੀਅਰ ਅਧਿਕਾਰੀ ਸੀ ਨਾ, ਉਹ ਉਹਦੇ ਉੱਪਰ ਦਬਾਅ ਬਣਾ ਰਹੇ ਸੀ ਕਿ ਇਹ ਜਿਹੜੀ ਉਹ ਕਾਰਵਾਈ ਕਰ ਰਿਹਾ ਨਾ, ਇਹਨੂੰ ਹੌਲੀ-ਹੌਲੀ ਉਹ ਕਾਰਵਾਈ ਕਰੇ, ਕਿਉਂਕਿ ਇਹਦੇ ਵਿੱਚ ਬਿਕਰਮਜੀਤ ਸਿੰਘ ਮਜੀਠੀਆ ਦਾ ਨਾਂ ਆ ਰਿਹਾ। ਤਾਂ ਹੁਣ ਤੁਹਾਨੂੰ ਹਿਸਟਰੀ ਪਤਾ ਲੱਗ ਗਈ ਕਿ ਕਿਸ ਤਰੀਕੇ ਦੇ ਨਾਲ ਬਿਕਰਮ ਮਜੀਠੀਆ ਦਾ ਜਿਹੜਾ ਨਾਂ ਆਇਆ ਸੀ ਇਹ ਡਰੱਗ ਦੇ ਵਪਾਰ ਦੇ ਵਿੱਚ ਤੇ ਕਿਸ ਤਰੀਕੇ ਸਰਕਾਰ ਨੇ ਇਸ ਚੀਜ਼ ਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਕੀਤੀ। ਪਰ ਇੱਥੇ ਹੀ ਸਵਾਲ ਉੱਠਦਾ ਕਿ ਸਾਲ 2017 ਦੇ ਵਿੱਚ ਤਾਂ ਸਰਕਾਰ ਬਦਲ ਗਈ ਸੀ, ਕਾਂਗਰਸ ਸਰਕਾਰ ਆ ਗਈ ਸੀ ਤੇ ਕਾਂਗਰਸ ਦੇ ਕੈਪਟਨ ਅਮਰਿੰਦਰ ਸਿੰਘ, ਜਿਨ੍ਹਾਂ ਨੇ ਗੁਟਕਾ ਸਾਹਿਬ ਨੂੰ ਹੱਥ ਦੇ ਵਿੱਚ ਫੜ ਕੇ ਸਹੁੰ ਪਾਈ ਸੀਗੀ ਕਿ ਉਹ ਨਸ਼ਿਆਂ ਦਾ ਜਿਹੜਾ ਇਹ ਵਪਾਰ ਚੱਲ ਰਿਹਾ ਪੰਜਾਬ ਦੇ ਵਿੱਚ, ਉਹਨੂੰ ਖਤਮ ਕਰ ਦੇਣਗੇ, ਤਾਂ ਉਹਨਾਂ ਨੇ ਕਿਉਂ ਨਹੀਂ ਬਿਕਰਮ ਮਜੀਠੀਆ ਦੇ ਉੱਪਰ ਕਾਰਵਾਈ ਕੀਤੀ? ਤਾਂ ਇਸ ਚੀਜ਼ ਦਾ ਵੀ ਤੁਹਾਨੂੰ ਉਹਨਾਂ ਨੇ ਜਿਹੜਾ ਆਹ ਥੋੜੇ ਦਿਨ ਪਹਿਲਾਂ ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਤੋਂ ਬਾਅਦ ਬਿਆਨ ਦਿੱਤਾ, ਇਹਦੇ ਤੋਂ ਪਤਾ ਲੱਗ ਗਿਆ ਹੋਊਗਾ ਕਿ ਇਹ ਜਿਹੜਾ ਬਿਕਰਮ ਮਜੀਠੀਆ ਤੇ ਕੈਪਟਨ ਅਮਰਿੰਦਰ ਸਿੰਘ ਆ, ਇਹ ਕਿਵੇਂ ਇਹ ਚਾਚੇ ਭਤੀਜੇ ਵਾਲਾ ਰਿਸ਼ਤਾ ਨਿਭਾ ਰਹੇ ਆ ਇੱਕ ਦੂਜੇ ਦੇ ਨਾਲ। ਪਰ ਜਦੋਂ ਸਾਲ 2021 ਦੇ ਵਿੱਚ ਕਾਂਗਰਸ ਸਰਕਾਰ ਦੇ ਉੱਪਰ ਦਬਾਅ ਬਣਨ ਤੋਂ ਬਾਅਦ ਚਰਨਜੀਤ ਸਿੰਘ ਚੰਨੀ ਨੂੰ ਮੁੱਖ ਮੰਤਰੀ ਬਣਾਇਆ ਜਾਂਦਾ ਨਾ, ਤਾਂ 20 ਦਸੰਬਰ 2021 ਨੂੰ 49 ਪੰਨਿਆਂ ਦੀ ਇੱਕ FIR ਦਰਜ ਕੀਤੀ ਜਾਂਦੀ ਹੈ, ਜਿਹਦੇ ਵਿੱਚ NDPS act 1985 ਦੀਆਂ ਧਾਰਾਵਾਂ 25, 27A ਤੇ 29 ਦੇ ਤਹਿਤ ਕੇਸ ਦਰਜ ਕੀਤਾ ਜਾਂਦਾ। ਤੇ ਮਜੀਠੀਆ ਨੇ ਉਸ ਸਮੇਂ ਇਸ ਚੀਜ਼ ਨੂੰ ਇੱਕ ਰਾਜਨੀਤਿਕ ਬਦਲਾਖੋਰੀ ਦਾ ਨਾਂ ਦੱਸਿਆ ਤੇ ਕੋਰਟ ਦੇ ਵਿੱਚ ਅਗਾਊ ਜ਼ਮਾਨਤ ਦੇ ਲਈ ਅਰਜ਼ੀ ਲਾ ਦਿੱਤੀ ਤੇ ਅਦਾਲਤ ਨੇ ਵੀ ਇਹਨੂੰ ਅੰਤਰਿਮ ਜ਼ਮਾਨਤ ਦੇ ਦਿੱਤੀ, ਪਰ ਵਿਸ਼ੇਸ਼ ਜਾਂਚ ਟੀਮ ਨੂੰ ਮਜੀਠੀਆ ਤੋਂ ਪੁੱਛਗਿੱਛ ਕਰਨ ਦੀ ਵੀ ਇਜਾਜ਼ਤ ਦਿੱਤੀ ਸੀ। ਤੇ ਜਿਹੜੀ ਇਹ ਜ਼ਮਾਨਤ ਹੋਈ ਸੀ, ਇਹਦੇ ਪਿੱਛੇ ਹਾਈ ਕੋਰਟ ਨੇ ਇੱਕ ਤਰਕ ਦਿੱਤਾ ਸੀ ਕਿ ਰਿਕਾਰਡ ਦੇ ਉੱਪਰ ਅਜਿਹੀ ਕੋਈ ਵੀ ਸਮੱਗਰੀ ਨਹੀਂ ਰੱਖੀ ਗਈ ਜਿਹਦੇ ਨਾਲ ਮਜੀਠੀਆ ਦੀ ਕਿਸੇ ਵੀ ਤਰੀਕੇ ਦੀ ਡਰੱਗ ਤਸਕਰੀ, ਡਰੱਗ ਟਰਾਂਸਪੋਰਟੇਸ਼ਨ ਜਾਂ ਡਰੱਗ ਨੂੰ ਸਟੋਰ ਕਰਨ ਦੇ ਜਿਹੜੇ ਐਲੀਗੇਸ਼ਨ ਲੱਗੇ ਆ, ਉਹਨਾਂ ਨੂੰ ਇਹ ਚੀਜ਼ ਸਾਬਤ ਕਰਦੀ ਹੋਵੇ। ਤਾਂ ਕਰਕੇ ਤੁਸੀਂ ਅੰਦਾਜ਼ਾ ਲਾ ਸਕਦੇ ਆ ਕਿ ਪਿਛਲੇ ਕੁਝ ਕੁ ਸਾਲਾਂ ਦੇ ਵਿੱਚ ਇਹ ਬੰਦੇ ਨੇ ਗੇਮ ਕਿਸ ਤਰੀਕੇ ਘੁਮਾ ਦਿੱਤੀ ਸੀ ਕਿ ਡਾਇਰੈਕਟ ਲਿੰਕ ਹੋਣ ਦੇ ਬਾਵਜੂਦ ਅਦਾਲਤ ਨੂੰ ਕੋਈ ਵੀ ਅਜਿਹੀ ਚੀਜ਼ ਨਹੀਂ ਲੱਭੀ ਸੀ। ਤੇ ਜਿਹੜੀ ਇਹ ਜ਼ਮਾਨਤ ਮਿਲੀ ਸੀ ਬਿਕਰਮ ਮਜੀਠੀਆ ਨੂੰ, ਲੋਕਾਂ ਦੇ ਵਿੱਚ ਇਸ ਜ਼ਮਾਨਤ ਨੂੰ ਹੀ ਬਿਕਰਮ ਮਜੀਠੀਆ ਦੀ ਜਿੱਤ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ। ਅਦਾਲਤ ਨੇ ਜਿਹੜੇ ਆਪਦਾ 26 ਪੰਨਿਆਂ ਦਾ ਫੈਸਲਾ ਦਿੱਤਾ ਸੀ, ਉਹਦੇ ਵਿੱਚ ਇਹ ਸਪਸ਼ਟ ਕੀਤਾ ਸੀ ਕਿ ਅਦਾਲਤ ਦੀ ਜਿਹੜੀ ਰਾਏ ਆ, ਇਹ ਸਿਰਫ ਅਸਥਾਈ ਆ ਤੇ ਸਿਰਫ ਜ਼ਮਾਨਤ ਦੀ ਅਰਜ਼ੀ ਲੈਣ ਲਈ ਜਿਹੜਾ ਇਹ ਫੈਸਲਾ ਕੀਤਾ ਗਿਆ, ਉਹਦੇ ਲਈ ਇਹ ਅਦਾਲਤ ਦੀ ਰਾਏ ਆ, ਇਹਨੂੰ ਕੋਈ ਵੀ ਫਾਈਨਲ ਓਪੀਨੀਅਨ ਦੇ ਵਜੋਂ ਨਾ ਲਵੇ। ਪਰ ਫਿਰ ਵੀ ਲੋਕਾਂ ਦੇ ਵਿੱਚ ਬਿਕਰਮ ਮਜੀਠੀਆ ਦੀ ਜਿੱਤ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ। ਤੇ ਜਿਹੜੀ ਇਹ ਜ਼ਮਾਨਤ ਮਿਲੀ ਸੀ, ਇਹਦੇ ਵਿੱਚ 23 ਫਰਵਰੀ 2022 ਤੱਕ ਉਹਨੂੰ ਰਾਹਤ ਮਿਲੀ ਸੀ ਗ੍ਰਿਫਤਾਰੀ ਤੋਂ, ਕਿਉਂਕਿ ਉਸ ਸਮੇਂ ਇਲੈਕਸ਼ਨ ਆ ਗਏ ਸੀ ਪੰਜਾਬ ਦੇ ਵਿੱਚ ਤੇ ਕਿਉਂਕਿ ਬਿਕਰਮ ਮਜੀਠੀਆ ਇਲੈਕਸ਼ਨ ਲੜ ਰਿਹਾ ਸੀ, ਤਾਂ ਜਿਹੜੀ ਅਦਾਲਤ ਸੀ ਉਹ ਨਹੀਂ ਚਾਹੁੰਦੀ ਸੀ ਕਿ ਕਿਸੇ ਵੀ ਤਰੀਕੇ ਦੀ ਬਿਕਰਮ ਮਜੀਠੀਆ ਦੇ ਉੱਪਰ ਇਲੈਕਸ਼ਨ ਲੜਨ ਨੂੰ ਲੈ ਕੇ ਹਜੇ ਰੋਕ ਲਾਈ ਜਾਵੇ, ਕਿਉਂਕਿ ਕੋਈ ਵੀ ਪੁਖਤਾ ਸਬੂਤ ਨਹੀਂ ਗੇ ਹਜੇ ਉਹਦੇ ਖਿਲਾਫ। ਤਾਂ ਕਰਕੇ ਜਦੋਂ ਹੀ 24 ਫਰਵਰੀ 2022 ਦੀ ਤਰੀਕ ਆਉਂਦੀ ਹੈ ਨਾ, ਤਾਂ ਬਿਕਰਮ ਮਜੀਠੀਆ ਸਰੈਂਡਰ ਕਰ ਦਿੰਦਾ, ਤਾਂ ਉਹਨੂੰ ਗ੍ਰਿਫਤਾਰ ਕਰਕੇ ਪਟਿਆਲਾ ਜੇਲ੍ਹ ਦੇ ਵਿੱਚ ਰੱਖਿਆ ਜਾਂਦਾ।
ਜਿੱਥੇ ਕਿ ਉਹ ਅਗਲੇ 5 ਮਹੀਨਿਆਂ ਤੱਕ ਰਹਿੰਦੇ ਆ। ਫਿਰ 10 ਅਗਸਤ 2022 ਨੂੰ ਉਹਨਾਂ ਨੂੰ ਅਦਾਲਤ ਤੋਂ ਜ਼ਮਾਨਤ ਮਿਲ ਜਾਂਦੀ ਆ ਤੇ ਉਹ ਜੇਲ੍ਹ ਤੋਂ ਬਾਹਰ ਆ ਜਾਂਦੇ ਆ। ਹਾਲਾਂਕਿ ਹਾਈ ਕੋਰਟ ਨੇ ਜਿਹੜੀ ਇਹ ਬਿਕਰਮ ਮਜੀਠੀਆ ਨੂੰ ਜ਼ਮਾਨਤ ਦਿੱਤੀ ਸੀ, ਇਹਦੇ ਵਿੱਚ ਜੱਜ ਨੇ ਸਪੈਸ਼ਲ ਕਿਹਾ ਸੀ ਕਿ ਬਿਕਰਮ ਮਜੀਠੀਆ ਕਿਸੇ ਵੀ ਵਿਦੇਸ਼ ਯਾਤਰਾ ਦੇ ਉੱਪਰ ਨਹੀਂ ਜਾਵੇਗਾ ਤੇ ਕਿਸੇ ਵੀ ਤਰੀਕੇ ਦੇ ਜਿਹੜੇ ਉਹਦੇ ਖਿਲਾਫ ਸਬੂਤ ਆ, ਉਹਨਾਂ ਦੇ ਨਾਲ ਛੇੜਛਾੜ ਨਹੀਂ ਕਰੇਗਾ। ਤੇ 2022 ਤੋਂ ਲੈ ਕੇ ਅਗਲੇ 3 ਸਾਲ 2025 ਤੱਕ ਇਹ ਕੇਸ ਉਵੇਂ ਹੀ ਸਲੋ ਹੋ ਜਾਂਦਾ ਜਿਵੇਂ ਪਿਛਲੇ 10 ਸਾਲਾਂ ਤੋਂ ਚੱਲਦਾ ਆ ਰਿਹਾ ਸੀ। ਪਰ ਫੇਰ ਤਰੀਕ ਆਉਂਦੀ ਆ 25 ਜੂਨ 2025 ਦੀ, ਜਦੋਂ ਪੰਜਾਬ ਵਿਜੀਲੈਂਸ ਬਿਊਰੋ ਦੇ ਕੁਝ ਕੁ ਅਧਿਕਾਰੀ ਬਿਕਰਮ ਮਜੀਠੀਆ ਦੇ ਘਰ ਦੇ ਵਿੱਚ ਜਾ ਕੇ ਰੇਡ ਕਰਦੇ ਆ ਤੇ ਪੰਜਾਬ ਵਿਜੀਲੈਂਸ ਬਿਊਰੋ ਨੇ ਬਿਕਰਮ ਮਜੀਠੀਆ ਨੂੰ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦੇ ਸਬੰਧ ਵਾਲੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਤੇ ਉਹਨਾਂ ਦੇ ਉੱਪਰ 540 ਕਰੋੜ ਰੁਪਏ ਤੋਂ ਵੱਧ ਗੈਰ ਕਾਨੂੰਨੀ ਦੌਲਤ ਇਕੱਠੀ ਕਰਨ ਦਾ ਦੋਸ਼ ਆ। ਤੇ ਵਿਜੀਲੈਂਸ ਅਧਿਕਾਰੀਆਂ ਦੇ ਅਨੁਸਾਰ ਪੰਜਾਬ ਸਟੇਟ ਕ੍ਰਾਈਮ ਪੁਲਿਸ ਵਿੱਚ ਦਰਜ FIR number 2 ਦੀ 2021 ਤੋਂ ਜਾਂਚ ਕਰ ਰਹੀ ਵਿਸ਼ੇਸ਼ ਜਾਂਚ ਟੀਮ ਤੋਂ ਪਤਾ ਲੱਗਾ ਕਿ ਮਜੀਠੀਆ ਦੇ ਉੱਪਰ ਡਰੱਗ ਮਨੀ ਦੀ ਲਾਂਡਰਿੰਗ ਨੂੰ ਲੈ ਕੇ ਵੱਡੇ ਦੋਸ਼ ਲੱਗਦੇ ਆ ਰਹੇ ਆ। ਤੇ ਸ਼ੁਰੂਆਤੀ ਜਾਂਚ ਦੇ ਵਿੱਚ ਪਤਾ ਲੱਗਦਾ ਕਿ 540 ਕਰੋੜ ਰੁਪਏ ਦੀ ਲਾਂਡਰਿੰਗ ਕਈ ਚੈਨਲਾਂ ਦੇ ਰਾਹੀਂ ਕੀਤੀ ਗਈ ਆ। ਇਹਨਾਂ ਦੇ ਵਿੱਚ ਮਜੀਠੀਆ ਦੁਆਰਾ ਕੰਟਰੋਲ ਕੀਤੀਆਂ ਜਾਂਦੀਆਂ ਕੰਪਨੀਆਂ ਦੇ ਬੈਂਕ ਖਾਤਿਆਂ ਦੇ ਵਿੱਚ 161 ਕਰੋੜ ਰੁਪਏ ਦੀ ਬੇਹਿਸਾਬੀ ਨਕਦੀ ਜਮ੍ਹਾਂ ਕਰਾਉਣਾ, ਸ਼ੱਕੀ ਵਿਦੇਸ਼ੀ ਕੰਪਨੀਆਂ ਦੇ ਰਾਹੀਂ 141 ਕਰੋੜ ਰੁਪਏ ਦੀ ਚੈਨਲਿੰਗ, ਕੰਪਨੀ ਦੇ ਵਿੱਤੀ ਸਟੇਟਮੈਂਟਾਂ ਵਿੱਚ ਖੁਲਾਸੇ ਤੋਂ ਬਿਨਾਂ 236 ਕਰੋੜ ਰੁਪਏ ਦੀ ਵਾਧੂ ਜਮ੍ਹਾਂ ਰਾਸ਼ੀ ਵੀ ਸ਼ਾਮਲ ਆ। ਤੇ ਜਿਹੜੀ ਇਹ ਰਿਪੋਰਟ ਆ ਨਾ, ਇਹਦੇ ਵਿੱਚ ਪੁਖਤਾ ਸਬੂਤ ਆ ਜਿਹੜੇ ਕਿ ਇਹ ਸਾਬਤ ਕਰਦੇ ਆ ਕਿ ਜਿਹੜਾ ਇਹ 540 ਕਰੋੜ ਰੁਪਏ ਦਾ ਲੈਣ ਦੇਣ ਹੋਇਆ ਨਾ, ਇਹ ਸਰਾਇਆ ਇੰਡਸਟਰੀਜ਼ ਦੇ ਥਰੂ ਹੋਇਆ ਤੇ ਜਿਹੜੀ ਇਹ ਸਰਾਇਆ ਇੰਡਸਟਰੀਜ਼ ਆ, ਇਹਦੇ ਉੱਪਰ ਬਿਕਰਮ ਮਜੀਠੀਆ ਦਾ ਕੰਟਰੋਲ ਆ। ਤੇ ਜਿਹੜੀ ਇਹ ਸਰਾਇਆ ਇੰਡਸਟਰੀਜ਼ ਦਾ ਨਾਂ ਆਇਆ ਨਾ, ਇਹਦੇ ਤੋਂ ਵੀ ਬਿਕਰਮ ਮਜੀਠੀਆ ਸ਼ਾਇਦ ਹੁਣ ਮੁੱਕਰ ਨਹੀਂ ਸਕਦੇ, ਕਿਉਂਕਿ ਜਿਹੜੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਨੇ ਜਾਂਚ ਕੀਤੀ ਸੀ ਤੇ ਵਿਜੀਲੈਂਸ ਬਿਊਰੋ ਨੇ ਰੇਡ ਕੀਤੀ ਸੀ ਨਾ, ਤਾਂ ਇਸ ਰੇਡ ਦੇ ਦੌਰਾਨ 30 ਤੋਂ ਵੀ ਵੱਧ ਮੋਬਾਈਲ ਫੋਨ, ਪੰਜ ਲੈਪਟਾਪ, ਤਿੰਨ ਆਈਪੈਡ, ਦੋ ਡੈਸਕਟਾਪ, ਕਈ ਡਾਇਰੀਆਂ ਮਿਲੀਆਂ, ਜਿਨ੍ਹਾਂ ਦੇ ਵਿੱਚ ਸਰਾਇਆ ਇੰਡਸਟਰੀਜ਼ ਦੇ ਨਾਲ ਜੁੜੇ ਕਾਗਜ਼ਾਤ ਬਰਾਮਦ ਕੀਤੇ ਗਏ ਆ। ਤੇ ਇਸ ਕੇਸ ਦੇ ਵਿੱਚ ਪੰਜਾਬ ਸਰਕਾਰ ਨੇ ਵੀ ਇੱਕ ਸੀਲਡ ਰਿਪੋਰਟ ਮੋਹਾਲੀ ਕੋਰਟ ਦੇ ਵਿੱਚ ਪੇਸ਼ ਕੀਤੀ ਆ। ਪਰ ਹੁਣ ਸਵਾਲ ਉੱਠਦਾ ਕਿ ਕੀ ਜਿਹੜਾ ਬਿਕਰਮ ਮਜੀਠੀਆ ਇਹ ਹੁਣ ਪਹਿਲਾਂ ਦੇ ਵਾਂਗੂ ਬਾਹਰ ਆ ਜਾਊਗਾ ਜਾਂ ਇਸ ਵਾਰੀ ਸਰਕਾਰ ਨੇ ਪੱਕੇ ਪੈਰੀਂ ਜਿਹੜੀ ਕਾਰਵਾਈ ਆ ਉਹ ਕੀਤੀ ਆ ਤੇ ਬਿਕਰਮ ਮਜੀਠੀਆ ਪਰਮਾਨੈਂਟਲੀ ਜੇਲ੍ਹ ਦੇ ਵਿੱਚ ਚਲਾ ਜਾਊਗਾ? ਤਾਂ ਉਹ ਜਦੋਂ ਵੀ ਕੋਈ ਅਪਡੇਟ ਆਉਂਦੀ ਆ, ਆਪਾਂ ਜ਼ਰੂਰ ਤੁਹਾਨੂੰ ਇਸ ਚੀਜ਼ ਦੇ ਬਾਰੇ ਦੱਸਾਂਗੇ। ਤੇ ਇਹ ਤਾਂ ਵੀਡੀਓ ਸੀ ਬਿਕਰਮਜੀਤ ਸਿੰਘ ਮਜੀਠੀਆ ਦੇ ਬਾਰੇ। ਤੇ ਆਹ ਵੀਡੀਓ ਤੇ ਕਲਿੱਕ ਕਰਕੇ ਦੇਖਿਓ ਕਿ ਕਿਸ ਤਰੀਕੇ ਦੇ ਨਾਲ ਅਕਾਲੀ ਦਲ ਦਾ
ਤੇ ਅੱਜ ਦੀ ਵੀਡੀਓ ਆਪਾਂ ਦੇਖੀ ਕਿ ਪੱਤਰਕਾਰ ਇਸ ਚੀਜ਼ ਦਾ ਖੁਲਾਸਾ ਕਰਨ ਡਿਆ ਹੈ ਕਿ ਪੰਜਾਬ ਦੇ ਜਿਹੜੇ ਲੋਕ, ਪੰਜਾਬ ਦੀ ਆਵਾਮ ਹੈ, ਉਹਨਾਂ ਦਾ ਇਹੀ ਕਹਿਣਾ ਹੈ ਕਿ ਬਿਕਰਮ ਸਿੰਘ ਮਜੀਠੀਆ ਨੂੰ ਸਾਰੀ ਉਮਰ ਵਾਸਤੇ ਜੇਲ੍ਹ ਹੋਣੀ ਚਾਹੀਦੀ ਹੈ, ਕਿਉਂਕਿ ਇਹਨੇ ਪੰਜਾਬ ਦੇ ਵਿੱਚ ਨਸ਼ਾ ਆਮ ਕੀਤਾ। ਇਹ ਪੰਜਾਬ ਦਾ ਬੜਾ ਵੱਡਾ ਨਸ਼ਾ ਤਸਕਰ ਹੈ, ਜਿਹਨੇ ਪੰਜਾਬ ਦੇ ਘਰ ਘਰ ਵਿੱਚ ਨਸ਼ਾ ਵਾੜ ਦਿੱਤਾ।
ਪਰ ਵੀਰੋ, ਗੱਲ ਇਹ ਹੈ ਕਿ ਸਾਰੀ ਉਮਰ ਲਈ ਬਿਕਰਮ ਸਿੰਘ ਮਜੀਠੀਆ ਜੇਲ੍ਹ 'ਚ ਜਾਂਦਾ ਜਾਂ ਨਹੀਂ ਜਾਂਦਾ, ਇਸ ਚੀਜ਼ ਦਾ ਫੈਸਲਾ ਸਬੂਤਾਂ ਉੱਤੇ ਹੋਣਾ ਵੈ, ਕਿਉਂਕਿ ਅਗਰ ਤੇ ਪੰਜਾਬ ਸਰਕਾਰ ਜਾਂ ਵਿਜੀਲੈਂਸ ਨੇ ਅਦਾਲਤ ਨੂੰ ਸਬੂਤ ਦੇ ਦਿੱਤੇ, ਫੇਰ ਤੇ ਬਿਕਰਮ ਸਿੰਘ ਮਜੀਠੀਆ ਲੰਮੀ ਕੈਦ ਕੱਟੇਗਾ, ਜ਼ਿਆਦਾ ਦੇਰ ਵਾਸਤੇ ਜੇਲ੍ਹ 'ਚ ਜਾਏਗਾ। ਲੇਕਿਨ ਅਗਰ ਪੰਜਾਬ ਸਰਕਾਰ ਜਾਂ ਵਿਜੀਲੈਂਸ ਟੀਮ ਨੇ ਕੋਈ ਸਬੂਤ ਨਾ ਦਿੱਤਾ ਜਾਂ ਕੋਈ ਐਡੇ ਪੁਖਤਾ ਸਬੂਤ ਨਾ ਹੋਏ ਜਿਹਦੀ ਬਿਨਾ ਤੇ ਇਹਨਾਂ ਨੂੰ ਜ਼ਿਆਦਾ ਸਜ਼ਾ ਮਿਲ ਸਕੀ, ਤੇ ਫਿਰ ਵੀ ਇਹ ਰਿਹਾਅ ਹੋ ਜਾਣਗੇ, ਇਹਨਾਂ ਨੂੰ ਥੋੜ੍ਹੀ ਜਿਹੀ ਸਜ਼ਾ ਹੋਏਗੀ ਜਾਂ ਫਿਰ ਜਲਦ ਬਾਹਰ ਆ ਜਾਣਗੇ। ਹੁਣ ਇਹ ਸਾਰੀ ਗੱਲ ਸਬੂਤਾਂ ਉੱਤੇ ਹੈ। ਅਗਰ ਤੇ ਪੰਜਾਬ ਸਰਕਾਰ ਜਿਹੜੇ ਦਾਅਵੇ ਕਰਨ ਡਈ, ਇਹਨਾਂ ਕੋਲ ਵਾਕਈ ਉਸ ਚੀਜ਼ ਦੇ ਸਬੂਤ ਹੈ ਵੈ, ਫਿਰ ਤੇ ਬਿਕਰਮ ਸਿੰਘ ਮਜੀਠੀਆ ਲੰਮੀ ਹੀ ਜੇਲ੍ਹ ਕੱਟੇਗਾ, ਲੰਮੀ ਦੇਰ ਵਾਸਤੇ ਜੇਲ੍ਹ 'ਚ ਜਾਏਗਾ। ਤੇ ਲੇਕਿਨ ਅਗਰ ਸਬੂਤ ਨਹੀਂ ਹੈ ਤੇ ਫਿਰ ਬਿਕਰਮ ਸਿੰਘ ਮਜੀਠੀਆ ਜਿਸ ਤਰ੍ਹਾਂ ਪਹਿਲਾਂ ਗ੍ਰਿਫਤਾਰ ਹੁੰਦਾ ਸੀ ਤੇ ਬਾਹਰ ਆ ਜਾਂਦਾ ਸੀ, ਉਸ ਤਰ੍ਹਾਂ ਹੀ ਬਾਹਰ ਆ ਜਾਏਗਾ। ਹੁਣ ਦੇਖਣਾ ਇਹ ਹੈ ਕਿ ਪੰਜਾਬ ਸਰਕਾਰ ਕਦੋਂ ਸਬੂਤ ਇਕੱਠੇ ਕਰਕੇ ਦਿੰਦੀ ਹੈ ਜਾਂ ਅਦਾਲਤ ਨੂੰ ਸਬੂਤਾਂ ਦੇ ਨਾਲ ਮੁਤਮਿਨ ਕਰ ਸਕਦੀ ਹੈ ਕਿ ਨਹੀਂ, ਤਾਂ ਕਿ ਬਿਕਰਮ ਸਿੰਘ ਮਜੀਠੀਆ ਜਾਂ ਤੇ ਲੰਮੀ ਜੇਲ੍ਹ ਕੱਟੇਗਾ ਤੇ ਜਾਂ ਫਿਰ ਰਿਹਾਅ ਹੋ ਜਾਏਗਾ। ਬਾਕੀ ਵੀਰੋ, ਤੁਹਾਡਾ ਇਸ ਬਾਰੇ ਕੀ ਖਿਆਲ ਹੈ? ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ, ਰੱਬ ਰਾਖਾ।